ਹੁਣ ਕੋਰਟ ਕਹਿੰਦੀ ਕਿ ਪਾਸੇ ਕਰ ਲਓ, ਕਹਿੰਦੇ ਕਿਸਾਨਾਂ ਨੂੰ ਜਾਣ ਦਿਓ। ਕੀ ਲੱਗ ਰਿਹਾ ਤੁਹਾਨੂੰ ਦੇਖ ਕੇ?
ਸਾਨੂੰ ਤੇ ਲੱਗ ਰਿਹਾ ਵੀ ਕੋਰਟ ਉਹਨਾਂ ਦੀ ਆ, ਨਹੀਂ ਖੋਲਣਗੇ।
ਹੂੰ
ਪਹਿਲੀ ਗੱਲ ਤਾਂ ਇਹ ਕਿ ਉਹਨਾਂ ਨੂੰ ਹਿੰਦੀ ਤੇ ਪੰਜਾਬੀ ਆਉਂਦੀ ਨਹੀਂ।
ਹੂੰ
ਦੂਜੀ ਗੱਲ, ਵੈਰੀਗੇਸ਼ਨ ਪੰਜਾਬ ਦੀ ਹੱਦ ਤੇ ਲੱਗੀ ਹੈ ਤੇ ਆਪਾਂ ਨੂੰ ਅਹਿਸਾਸ ਕਰਾਇਆ ਗਿਆ ਕਿ ਪੰਜਾਬ ਗੁਲਾਮ ਹੈ ਸੈਂਟਰ ਦਾ।
ਹੂੰ
ਤੁਸੀਂ ਜਾ ਕੇ ਦੇਖ ਲਓ, ਆਹ ਦੇਖੋ, ਆਹ ਟੀਅਰ ਗੈਸ ਹੁਣ ਵੀ ਇਹ ਮੇਰੇ ਹੱਥ 'ਚ ਪਈ ਨੇ, ਉਹ ਸਿੱਧੇ ਮਾਰਨੇ ਅਗਲਿਆਂ ਨੇ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਕਿ ਮੈਂ ਤਾਂ ਸਵੇਰ ਦੇ ਤਿੰਨ ਤਿੰਨ ਚਾਰ ਚਾਰ ਵਜੇ ਤੱਕ ਜਾ ਕੇ ਕਹਿੰਦੇ ਹੱਲ ਕਰਾਉਂਦਾ ਰਿਹਾ, ਕਿਸਾਨਾਂ ਦੇ ਨਾਲ ਆ ਕਹਿੰਦਾ।
ਮੈਂ ਮੀਟਿੰਗ 'ਚ ਸੀਗਾ ਸਾਰੀਆਂ 'ਚ, ਲੀਲਕਰੀਆਂ ਕੱਢਦਾ ਸੀ। ਸਭ ਤੋਂ ਕਮਜ਼ੋਰ ਮੁੱਖ ਮੰਤਰੀ ਹੈ ਮੇਰੇ ਹਿਸਾਬ ਦੇ ਨਾਲ।
ਅੱਛਾ ਅੱਛਾ।
ਉਹ ਐਵੇਂ ਕਹਿਣ ਨੂੰ ਗੱਲਾਂ ਨੇ ਤਿੰਨ ਤਿੰਨ ਚਾਰ ਚਾਰ ਵਜੇ ਵਾਲੀਆਂ, ਸਾਰੇ ਪੰਜਾਬ ਨੂੰ ਪਤਾ ਵੀ ਉਹ ਕਿੰਨੀ ਦੇਰ ਤੱਕ ਜਾਗ ਸਕਦਾ।
ਹੂੰ ਹੂੰ ਇਹ ਕੰਡੇ ਵਾਲੀ ਤਾਰ ਬਹੁਤ ਤਿੱਖੀ ਹੈ, ਕੰਟੇ ਜਿਹੜੇ ਨੇ ਨੀਚੇ, ਕੋਈ ਟਰੈਕਟਰ ਲੰਘੇਗਾ ਟਾਇਰ ਉਹ ਲੱਗੇ ਹੋਏ ਨੇ, ਤਾਂ ਇਹ ਰਿਮੂਵ ਹੁੰਦਾ ਜਾਂ ਨਹੀਂ, ਕਿਉਂਕਿ ਇਸ ਪੁਲ ਦੇ ਉੱਤੇ ਵਜ਼ਨ ਵੀ ਬਹੁਤ ਜ਼ਿਆਦਾ ਹੋਇਆ ਪਿਆ। Punjab and Haryana high court ਦਾ ਇੱਕ ਫੈਸਲਾ ਆਇਆ ਜਿਸ ਦੇ ਵਿੱਚ ਹਰਿਆਣਾ ਸਰਕਾਰ ਨੂੰ ਸਵਾਲ ਕੀਤੇ ਗਏ ਤੇ ਕਿਹਾ ਗਿਆ ਜੋ ਬੈਰੀਕੇਟਿੰਗ ਕੀਤੀ ਹੋਈ ਆ ਉਹ ਕਾਹਤੋਂ ਕੀਤੀ ਹੋਈ ਹੈ। ਕਿਸਾਨ ਜਿਹੜੇ ਸ਼ਾਂਤਮਈ ਦਿੱਲੀ ਜਾਣਾ ਚਾਹੁੰਦੇ ਨੇ, ਜਿਹੜੀ ਕੇਂਦਰ ਸਰਕਾਰ ਦੇ ਕੋਲ ਮੰਗਾਂ ਰੱਖਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਉੱਥੇ ਜਾਣ ਦਿਆ ਜਾਵੇ। ਤਾਂ ਕਈ ਕਿਸਾਨ ਜਿਹੜੇ ਨੇ ਤਰਨਤਾਰਨ ਤੋਂ ਪਹੁੰਚੇ ਨੇ, ਉਹ ਕਈ ਦਿਨਾਂ ਤੋਂ ਕਈ ਸਮੇਂ ਤੋਂ ਇੱਥੇ ਬੈਠੇ ਹੋਏ ਨੇ, ਲਗਾਤਾਰ ਮੋਰਚੇ ਦੇ ਵਿੱਚ ਸ਼ਮੂਲੀਅਤ ਹੁੰਦੀ ਹੈ। ਤਾਂ ਹੁਣ ਥੋੜ੍ਹੇ ਵਿਹਲੇ ਹੋਏ ਨੇ, ਝੋਨਾ ਲੱਗਿਆ, ਤਾਂ ਹੁਣ ਤਿਆਰੀ ਫਿਰ ਕਹਿੰਦੇ ਦਿੱਲੀ ਨੂੰ ਜਾਣਗੇ। ਤਾਂ ਜਦੋਂ ਹਰਿਆਣਾ ਸਰਕਾਰ ਜੋ ਇਸ ਨੂੰ ਖੋਲ੍ਹਦੀ ਹੈ, ਕਿਉਂਕਿ ਇਸ ਪਾਸੇ ਨੂੰ ਜੇ ਬੈਰੀਕੇਟਿੰਗ ਤਕੜੀ ਕੀਤੀ ਹੋਈ ਹੈ, ਇਹ ਪੁਲ ਦੇ ਉੱਤੇ ਬਹੁਤ ਸਾਰਾ ਵਜ਼ਨ ਦਿੱਤਾ ਹੋਇਆ, ਕਿਉਂਕਿ ਅੱਠ ਸੌ ਟਨ ਦੇ ਨੇੜੇ ਤੇੜੇ ਕਿਹਾ ਜਾ ਰਿਹਾ ਜਿਹੜਾ ਵਜ਼ਨ ਹੈ, ਕਿਉਂਕਿ ਇਹ ਜਿਹੜਾ ਵੀ ਇਹ ਪੁਲ ਦੇ ਉੱਤੋਂ ਲੰਘਦਾ, ਇੰਨਾ ਵਜ਼ਨ ਇਸ ਦੇ ਉੱਤੇ ਪੁਲ ਉੱਤੇ ਨਹੀਂ ਰੱਖਿਆ ਜਾ ਸਕਦਾ। ਪਰ ਫਿਰ ਵੀ ਹਰਿਆਣਾ ਸਰਕਾਰ ਨੇ ਇਸ ਉੱਤੇ ਇੰਨਾ ਵਜ਼ਨ ਰੱਖਿਆ ਹੋਇਆ। ਪਰ ਹੁਣ ਬਰੀਕਿਆਂ ਦੇ ਵਿੱਚ ਹਰਿਆਣਾ ਸਰਕਾਰ ਇਸ ਨੂੰ ਸਮਝ ਕੇ ਪਿੱਛੇ ਕਰੇਗੀ ਜਾਂ ਫਿਰ ਕੋਰਟ ਦੇ ਵਿੱਚ ਉਹ ਵੀ ਲੜਾਈ ਲੜੇਗੀ ਕਿ ਨਹੀਂ ਅਸੀਂ ਜਾਣ ਨਹੀਂ ਦੇਣਾ, ਕਿਉਂਕਿ ਕਹਿੰਦੇ ਭਾਰੀ ਪੈ ਜਾਂਦੀ ਹੈ ਕੇਂਦਰ ਸਰਕਾਰ। ਅਸੀਂ ਗੱਲਬਾਤ ਕਰਾਂਗੇ, ਬਜ਼ੁਰਗ ਜਿਹੜੇ ਨੇ ਤਰਨਤਾਰਨ ਤੋਂ ਇੱਥੇ ਆਏ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਠਾਕ ਹੋ? ਅੱਛਾ, ਫਿਰੋਜ਼ਪੁਰ ਤੋਂ ਆਏ ਹੋ, ਕੀ ਲੱਗ ਰਿਹਾ ਜਿਸ ਤਰੀਕੇ ਨਾਲ ਇਹ ਪੂਰੀ ਪਾਬੰਦੀ ਲਾਈ ਹੋਈ ਹੈ, ਪਹਿਲੇ ਦਿਨ ਵੀ ਨਹੀਂ ਲੰਘਣ ਦਿੱਤਾ ਤੇ ਹੁਣ ਕੋਰਟ ਕਹਿੰਦੀ ਕਿ ਪਾਸੇ ਕਰ ਲਓ, ਕਹਿੰਦੇ ਕਿਸਾਨਾਂ ਨੂੰ ਜਾਣ ਦਿਓ।
ਹਾਂਜੀ, ਠੀਕ ਹੈ। ਹਾਂਜੀ,
ਕੀ ਲੱਗ ਰਿਹਾ ਤੁਹਾਨੂੰ ਦੇਖ ਕੇ?
ਸਾਨੂੰ ਤੇ ਲੱਗ ਰਿਹਾ ਵੀ ਕੋਰਟ ਉਹਨਾਂ ਦੀ ਆ, ਨਹੀਂ ਖੋਲਣਗੇ।
ਹੂੰ ਹੂੰ
ਤੇ ਜੇ ਖੋਲ ਦੇਣਗੇ ਫਿਰ ਜ਼ਰੂਰ ਜਾਵਾਂਗੇ ਦਿੱਲੀ ਤੇ ਆਪਦੀਆਂ ਮੰਗਾਂ ਉੱਥੇ ਰੱਖਾਂਗੇ।
ਹੂੰ ਹੂੰ ਹੂੰ
ਦੇਣੀਆਂ ਅੱਗੋਂ ਸਰਕਾਰ ਨੇ ਨਾ ਦੇਣੀਆਂ, ਜਦੋਂ ਦੇਣਗੇ ਉੱਠ ਕੇ ਆ ਜਾਂਗੇ, ਨਹੀਂ ਤਾਂ ਉੱਥੇ ਬੈਠੇ ਰਹਾਂਗੇ।
ਹੂੰ ਉਹ ਤਾਂ ਕਹਿੰਦੇ ਕਿ ਇਹ ਕਹਿੰਦੇ ਸਰਕਾਰੀ ਜਾਇਦਾਦਾਂ ਤੋੜਦੇ ਨੇ, ਕਹਿੰਦੇ ਇਸ ਤਰੀਕੇ ਨਾਲ ਹੁੱਲੜਬਾਜ਼ੀ ਕਰਦੇ ਨੇ, ਐਵੇਂ ਦੇ ਇਲਜ਼ਾਮ ਲਾਏ ਗਏ ਨੇ ਕਿਸਾਨਾਂ ਦੇ ਉੱਤੇ ਬੜੇ ਵੱਡੇ ਵੱਡੇ।
ਨਹੀਂ ਜੀ, ਬਿਲਕੁਲ ਝੂਠ ਮਾਰ ਰਹੀਆਂ ਸਰਕਾਰਾਂ।
ਹੂੰ
ਤੁਸੀਂ ਮੌਕਾ ਦੇਖੋ ਕਿੱਦਾਂ ਕਿੱਲ ਲਾਏ, ਕਿੰਨਾ ਵਜਨ ਰੱਖਿਆ, ਜੇ ਪੁਲ ਟੁੱਟ ਸਕਦਾ ਹੈ।
ਹੂੰ
ਤੇ ਸਰਕਾਰਾਂ ਦੀ ਗਲਤੀ ਆ, ਕੋਈ ਕਿਸਾਨਾਂ ਦੀ ਗਲਤੀ ਨਹੀਂ ਹੈ।
ਹੂੰ ਹੂੰ
ਜੋ ਪਰਜਾ ਨੂੰ ਦੁਖੀ ਕਰ ਰਹੀ ਸਰਕਾਰ ਕਰ ਰਹੀ ਹੈ।
ਹੂੰ
ਇਸ ਮੌਕੇ ਲੰਘਣ ਦੇਣ, ਅਸੀਂ ਤਾਂ ਨੇ ਸਾਨੂੰ ਵੀ ਲੰਘਣ ਦੇਣ।
ਹੂੰ
ਹਰਿਆਣੇ ਨੂੰ ਕੀ ਦੁੱਖ ਜਾ ਕੇ ਬਹਿਣਾ ਤਾਂ ਅਸੀਂ ਦਿੱਲੀ ਆ ਨਾ, ਹਰ ਰਾਜਧਾਨੀ ਜਾਣਾ, ਰਾਜਧਾਨੀ ਸਾਡਾ ਹਿੱਸਾ, ਉਹਨਾਂ ਹੀ ਹਰਿਆਣੇ ਦਾ ਉਹਨਾਂ ਹੀ ਸਾਡਾ, ਤੇ ਸਾਨੂੰ ਇਹ ਜਾਣ ਦੇਣ।
ਹੂੰ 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 ਹੂੰ
ਹਰਿਆਣੇ ਵਾਲੇ ਕਿਉਂ ਡੱਕਦੇ ਆ?
ਹੂੰ ਅੱਛਾ, ਇਹ ਇਹ ਕਿਉਂ ਰੋਕਿਆ ਕਿਉਂ ਹੋਇਆ? ਜਿਵੇਂ ਕੋਰਟ ਦਾ ਫੈਸਲਾ ਹੈ ਕਿ ਜਾਣ ਦਿਓ, ਇਹ ਜਾਣਾ ਚਾਹੁੰਦੇ ਆ। ਪਹਿਲਾਂ ਵੀ ਕੋਰਟ ਦਾ ਫੈਸਲਾ ਆਇਆ ਸੀ ਕਿ ਅ, ਟ੍ਰੇਨਾਂ ਤੇ ਜਾਓ, ਟਰੈਕਟਰ ਲੈ ਕੇ ਜਾਣੇ, ਜੇਸੀਬੀਆਂ ਲੈ ਕੇ ਜਾਣੇ ਆ, ਬਲਡੋਜ਼ਰ ਜਿਹੜੇ ਲੈ ਕੇ ਜਾਣੇ, ਉਹਨਾਂ ਦਾ ਕੀ ਕੰਮ ਉੱਥੇ? ਕਹਿੰਦੇ ਟ੍ਰੇਨਾਂ ਤੇ ਜਾ ਵੀ ਸਕਦੇ ਹੋ। ਕੋਰਟ ਦਾ ਪਹਿਲਾਂ ਵੀ ਫੈਸਲਾ ਤੇ ਹੁਣ ਵੀ ਵ- ਵੱਖਰਾ ਫੈਸਲਾ।
ਨਹੀਂ ਜੀ, ਕੋਰਟਾਂ ਨੇ ਇਹ ਸਾਨੂੰ ਅੱਗੇ ਵੀ ਨਹੀਂ ਆਖਿਆ।
ਹੂੰ
ਅੱਗੇ ਵੀ ਅਸੀਂ ਟਰਾਲੀਆਂ ਤੇ ਗਏ ਆ, ਸਾਨੂੰ ਲਲਚਾ ਦੇਤਾ, ਤੁਹਾਡਾ ਮਸਲਾ ਹੱਲ ਕਰ ਦਿੱਤਾ।
ਹੂੰ ਹੂੰ
ਜੇ ਉਦੋਂ ਅਸੀਂ ਉੱਠਦੇ ਨਾ ਲਿਖਾ ਲੈਂਦੇ, ਸਾਨੂੰ ਆ ਦੁਬਾਰਾ ਫੇਰ ਵਕਤ ਨਾ ਕਰਨਾ ਪੈਂਦਾ।
ਹੂੰ ਹੂੰ
ਇਹਨਾਂ ਅਸੀਂ ਲਿਖਾਇਆ ਨਹੀਂ, ਅਸੀਂ ਆ ਗਏ ਆ।
ਹੂੰ ਹੂੰ
ਇਹਨੇ ਫੇਰ ਉਹ ਝੰਜਲ ਝੋਲਾ ਪਾ ਲਿਆ, ਉਹ ਗੇਮ।
ਹੂੰ
ਟਰੈਕਟਰ ਟਰਾਲੀਆਂ ਸਾਡੇ ਆ, ਡਰੇਨਾਂ ਇਹਨਾਂ ਦੀਆਂ।
ਹੂੰ ਹੂੰ
ਮੁੜ ਕੇ ਸਾਨੂੰ ਇਹ ਜੱਬੂ ਪਾਉਂਦੇ ਟਿਕਟਾਂ ਕਟਾਓ, ਅਸੀਂ ਟਿਕਟਾਂ ਨਹੀਂ ਕਟਾਉਣੀਆਂ, ਸਾਨੂੰ ਆਰਡਰ ਕਰ ਦੇਣ।
ਹੂੰ ਹੂੰ
ਅਸੀਂ ਟਰਾਲੀਆਂ ਟਰੈਕਟਰ ਛੱਡਦੇ ਹਾਂ, ਇੱਥੋਂ ਵਾਪਸ ਕਰਦੇ ਹਾਂ, ਇੱਥੋਂ ਡਰੇਨਾਂ ਫੜਦੇ ਹਾਂ, ਇਹਨਾਂ ਨੂੰ ਕਹਦੇ ਅਸੀਂ ਟਿਕਟਾਂ ਨਹੀਂ ਕਟਾਉਣੀਆਂ, ਫਰੀ ਜਾਣਾ।
ਹੂੰ ਅੱਛਾ, ਉਹ ਤੇ ਵੀ ਫ੍ਰੀ ਜਾਣਾ ਚਾਹੁੰਦੇ ਹੋ ਵੀ ਫ੍ਰੀ ਜਾਈਏ।
ਬਿਲਕੁਲ ਵਾਸਤੇ ਫਰੀ ਜਾਣਾ। ਹਾਂਜੀ,
ਉਹ ਤਾਂ ਕਈ ਵਾਰ ਕਹਿੰਦੇ ਟੋਲ ਤੇ ਵੀ ਨਹੀਂ ਪੈਸੇ ਲੈਂਦੇ, ਕਿਸ- ਜੇ ਕਹਿ ਦਈਏ ਨਾ ਕਿਸਾਨ ਜਥੇਬੰਦੀਆਂ ਨੇ, ਉਹ ਤਾਂ ਫਿਰ ਵੀ ਲੰਘਾ ਦਿੰਦੇ ਆ ਕਹਿੰਦੇ। ਫਿਰ ਤਾਂ ਉੱਤੇ ਤੁਸੀਂ ਨਾਲ ਲੈ ਤਾਂ ਰੇਲ ਗੱਡੀ ਵਾਲੇ ਤਾਂ ਵੈਸੇ ਹੀ ਤੁਹਾਨੂੰ ਕਹਿਣਗੇ ਵੀ ਚਲੋ ਚਲੋ, ਤੁਸੀਂ ਤਾਂ ਬੰਦ ਕਰ ਦਿੰਦੇ ਹੋ ਕਹਿੰਦੇ ਵੀ ਕਾਫੀ ਟਾਈਮ ਤੱਕ।
ਬੰਦ ਅਸੀਂ ਕਰਦੇ ਜਦੋਂ ਸਾਨੂੰ ਮੁਸ਼ਕਲ ਆਉਂਦੀ।
ਹੂੰ
ਇਹਨਾਂ ਨੇ ਇੱਥੇ ਡਰੇਨਾਂ ਹੀ ਬੰਦ ਕੀਤੀਆਂ, ਪਰ ਇਹਨਾਂ ਦੀ ਗਲਤੀ ਤੋਂ ਇਹਨਾਂ ਵਪਾਰੀ ਲਿਆ ਕੇ ਸਾਡੇ ਗਲ ਪਾਏ।
ਹੂੰ ਹੂੰ ਬਿਲਕੁਲ।
ਤੁਸੀਂ ਇਹ ਰਸਤਾ ਨਹੀਂ ਖੋਲ੍ਹਦੇ।
ਹੂੰ
ਇੱਥੇ ਹੁਣ ਮੌਕਾ ਵੇਖਿਆ ਜਾਵੇ, ਹਾਈ ਕੋਰਟ ਦਾ ਜੱਜ ਜਿਹਨੇ ਫੈਸਲਾ ਦਿੱਤਾ ਉਹ ਮੌਕੇ 'ਤੇ ਆਵੇ, ਵੇਖੇ ਵੀ ਗਲਤੀ ਕਿਹਦੀ ਆ, ਗਲਤੀ ਇਹਨਾਂ ਦੀ ਆ ਕਿ ਸਾਡੀ ਆ?
ਹੂੰ ਹੂੰ ਹੂੰ
ਬਿਲਕੁਲ ਹਰਿਆਣੇ ਸਰਕਾਰ ਦੀ ਆ, ਹਰਿਆਣਾ ਸਰਕਾਰ ਉਹਦੀ ਆ, ਮੋਦੀ ਦੀ।
ਹੂੰ ਹੂੰ
ਹਾਈ ਕੋਰਟ ਵੀ ਮੋਦੀ ਦਾ, ਜੋ ਬੋਲੀ ਬੋਲੂਗਾ ਮੋਦੀ ਬੋਲੂਗਾ ਤੇ ਉਹ ਬੋਲੀ ਉਹਨਾਂ ਬੋਲਣੀ ਆ।
ਅੱਛਾ, ਖੱਟਰ ਸਾਹਿਬ ਸੀਗੇ ਮੁੱਖ ਮੰਤਰੀ, ਫਿਰ ਉਹ ਬਦਲੇ ਗਏ, ਨਾਇਬ ਸੈਣੀ ਜਿਹੜੇ ਉਹ ਆ ਗਏ। ਹੁਣ ਨਾ- ਨਾਇਬ ਸੈਣੀ ਉਹਨਾਂ ਤੋਂ ਵੀ ਕੋਈ ਉਮੀਦ ਨਹੀਂ ਹੈਗੀ, ਉਹ ਵੀ ਨਹੀਂ ਤੁਹਾਡੇ ਆ- ਪੱਖ ਦੀ, ਕਿਸਾਨਾਂ ਦੀ ਪੱਖ ਦੀ ਗੱਲ ਕਰ।
ਨਾ ਨਾ ਨਾ, ਉਹ ਖੱਟਰ ਨਾਲੋਂ ਵੀ ਵਧੀਆ ਖੜਾ, ਉਹ ਖੱਟਰ ਨਾਲੋਂ ਵੀ ਉੱਪਰ ਦੀ ਹੋਇਆ ਖੜਾ।
ਅੱਛਾ।
ਕਿਉਂ? ਖੱਟਰ ਨੂੰ ਵੱਡਾ ਅਹੁਦਾ ਮਿਲ ਗਿਆ।
ਹੂੰ
ਉਹਨੇ ਸੋਚਿਆ ਜੇ ਮੈਂ ਦੋ ਚਾਰ ਮਹੀਨੇ ਅੜੀ ਪਾ ਲਈ, ਮੈਨੂੰ ਉਦੋਂ ਤਾਂ ਚੁੱਕ ਕੇ ਲੈ ਜਾਣਗੇ।
ਹੂੰ
ਮਸਲਾ ਇਹਨਾਂ ਦਾ ਆਪਦੇ ਢਿੱਡ ਦਾ, ਕਿਸਾਨਾਂ ਦਾ ਕੁਛ ਨਹੀਂ ਇਹਨਾਂ ਦਾ ਰੋਲ।
ਠੀਕ ਠੀਕ ਹੈ। ਤੇਜਵੀਰ ਬਾਈ ਵੀ ਇੱਥੇ ਬੈਠੇ ਹੋਏ ਨੇ ਤਾਂ ਲਗਾਤਾਰ ਇੰਟਰਵਿਊਆਂ ਦੇ ਰਹੇ ਨੇ ਤੇ ਇਸ ਚੀਜ਼ ਨੂੰ ਬਰੀਫ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਮਸਲਾ ਕੀ। ਇਹਨਾਂ ਨੇ ਵੀ ਇਹੀ ਦੱਸਿਆ ਕਿ ਜਿਸ ਤਰੀਕੇ ਨਾਲ ਅ, ਪੁਲ ਦੇ ਉੱਤੇ ਇੰਨਾ ਵਜ਼ਨ ਰੱਖਿਆ ਹੋਇਆ, ਇਹ ਵੀ ਵੱਡਾ ਮਸਲਾ ਹੈਗਾ। ਬਈ ਕੋਰਟ ਦਾ ਫੈਸਲਾ, ਕੋਰਟ ਦੇ ਫੈਸਲੇ ਨੂੰ ਸਰਕਾਰ ਜਿਹੜੀ ਹੈ ਉੱਥੇ ਚੈਲੰਜ ਦੇ ਸਕਦੀ ਹੈ ਹਰਿਆਣਾ ਸਰਕਾਰ ਕਿ ਅਸੀਂ ਨਹੀਂ ਜਾਣ ਦੇਣਾ, ਉਤੋਂ ਦੀਆਂ ਹਦਾਇਤਾਂ ਨੇ ਸੈਂਕ- ਅ, ਸ- ਅ, ਸੈਂਟਰ ਦੀਆਂ?
ਬਿਲਕੁਲ ਦੇ ਸਕਦੀ ਹੈ, ਹਜੇ ਤਾਂ ਸੁਪਰੀਮ ਕੋਰਟ ਵੀ ਜਾ ਸਕਦੀ ਹੈ, ਕਿਉਂਕਿ ਹਾਈ ਮਾਨਯ ਹਾਈ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਹੈ ਕਿ ਰਸਤਾ ਖੋਲ੍ਹਿਆ ਜਾਵੇ।
ਹੂੰ
ਪਰ ਇਹਦੇ ਨਾਲ ਇੱਕ ਗੱਲ ਸਪਸ਼ਟ ਹੋ ਗਈ ਹੈ ਕਿ ਜਿਹੜਾ ਰਸਤਾ ਹੈ, ਜਿਹੜਾ ਰਾਹ ਹੈ, ਉਹ ਹਰਿਆਣਾ ਸਰਕਾਰ ਨੇ ਬੰਦ ਕੀਤਾ ਹੋਇਆ, ਨਾ ਕਿ ਕਿਸਾਨਾਂ ਨੇ ਬੰਦ ਕੀਤਾ ਹੋਇਆ, ਅਤੇ ਸੈਂਟਰ ਸਰਕਾਰ ਦੇ ਨਾਲ ਮਿਲ ਕੇ ਬੰਦ ਕੀਤਾ ਹੋਇਆ।
ਹੂੰ
ਇਹ ਫੈਸਲਾ ਆਇਆ ਹੈ, ਇਹਦੇ 'ਚ ਉਹਨਾਂ ਨੇ ਸਪਸ਼ਟ ਲਿਖਿਆ ਫੈਸਲੇ ਦੇ ਵਿੱਚ, ਜਿਹੜਾ ਮੀਡੀਆ ਦੇ ਮਾਧਿਅਮ ਰਾਹੀਂ ਸਾਨੂੰ ਪ੍ਰਾਪਤ ਹੋਇਆ, ਅਜੇ ਤੱਕ ਨੋਟੀਫਿਕੇਸ਼ਨ ਸਾਨੂੰ ਪ੍ਰਾਪਤ ਨਹੀਂ ਹੋਈ।
ਹੂੰ
ਉਹਦੇ 'ਚ ਇਹ ਗੱਲ ਲਿਖੀ ਹੈ ਕਿ ਜਿਹੜੇ ਕਿਸਾਨ ਨੇ ਉਹ ਆਪਦੀਆਂ ਮੰਗਾਂ ਦੇ ਲਈ ਦਿੱਲੀ ਜਾ ਸਕਦੇ ਨੇ, ਉਹਨਾਂ ਦਾ ਮੌਲਿਕ ਅਧਿਕਾਰ ਹੈ।
ਹੂੰ ਅੱਛਾ, ਇਹੀ ਫੈਸਲਾ ਪਹਿਲਾਂ ਵੀ ਦਿੱਤਾ ਗਿਆ ਸੀਗਾ ਕਿ ਜੇ ਜਾਣਾ ਰੇਲ ਗੱਡੀਆਂ ਤੇ ਜਾਓ, ਟਰੈਕਟਰ ਟਰਾਲੀਆਂ ਕਿਉਂ ਲੈ ਕੇ ਜਾਣੀਆਂ, ਮਸ਼ੀਨਾਂ ਕਿਉਂ ਲੈ ਕੇ ਜਾਣੀਆਂ? ਉਹਨਾਂ ਨੇ ਇਹ ਵੀ ਕਿਹਾ ਸੀ, ਕੋਰਟ ਦਾ ਇਹ ਵੀ ਫੈਸਲਾ ਸੀਗਾ ਪਿੱਛੇ ਜੇ। ਫਿਰ ਤੁਹਾਨੂੰ ਕੀ ਲੱਗਦਾ ਕਿ ਹੁਣ ਫੈਸਲਾ ਉਹੀ ਹੈ ਜਾਂ ਫਿਰ ਵੱਖਰਾ ਹੈ?
ਨਹੀਂ, ਉਹਦੇ 'ਚ ਹਜੇ ਫੈਸਲਾ ਅਸੀਂ ਹਜੇ ਤੱਕ ਪੜ੍ਹਿਆ ਨਹੀਂ ਹੈਗਾ, ਵੀ ਜਦੋਂ ਉਹ ਆ ਜਾਊਗਾ ਉਹ ਉਦੋਂ ਅਸੀਂ ਪੜ੍ਹ ਲਵਾਂਗੇ।
ਹੂੰ
ਪਰ ਜਿਹੜੇ ਟਰੈਲੀ ਟਰੈਕਟਰ ਸਾਡੇ ਸਾਧਨ ਨੇ, ਮਤਲਬ ਕਿ ਫਿਰ ਉਹ ਤਾਂ ਕੱਲ੍ਹ ਨੂੰ ਕਹਿਣਗੇ ਵੀ ਮੰਡੀ 'ਚ ਨਾ ਲੈ ਕੇ ਆਓ, ਵੀ ਤੁਸੀਂ ਵਹਾਈ ਵੀ ਰੇਲ ਗੱਡੀ ਨਾਲ ਕਰੋ ਜਾਂ ਕਾਰ ਨਾਲ ਕਰੋ, ਆਪਾਂ ਕਿਵੇਂ ਕਰ ਸਕਦੇ ਹਾਂ?
ਹੂੰ
ਫਿਰ ਉਹਨਾਂ ਨੇ ਜਿਹੜਾ ਕਾਰਾਂ ਦੇ ਟਰੱਕਾਂ ਦੇ ਖਿਲਾਫ ਦੇ ਤਾ, ਕਹਿੰਦੇ ਦਸ ਸਾਲ ਦਾ ਦੇ ਤਾ।
ਹੂੰ
ਸਰਕਾਰ ਦਾ ਕੰਮ ਹੁੰਦਾ ਹੈ ਵੀ ਵੀ ਮਤਲਬ ਕਿ ਕਾਰਪੋਰੇਟ ਪੱਖੀ ਰੂਲ ਬਣਾਉਣੇ, ਕਿਉਂਕਿ ਉਹਨਾਂ ਨੇ ਇਹ ਚੀਜ਼ ਨਹੀਂ ਦੇਖਣੀ ਹੈ ਕਿ ਆਮ ਲੋਕਾਂ ਨੂੰ ਕਿਹਦੇ ਨਾਲ ਲਾਭ ਮਿਲਦਾ ਜਾਂ ਕਿਹਦੇ ਨਾਲ ਉਹਨਾਂ ਨੂੰ ਨੁਕਸਾਨ ਹੁੰਦਾ, ਉਹ ਇੱਕ ਚੀਜ਼ ਕਦੇ ਨਹੀਂ ਸੋਚਦੇ।
ਹੂੰ ਅੱਛਾ ਬਈ, ਤੁਸੀਂ ਇੱਥੇ ਜਾ ਕੇ ਕਿਸੇ ਨਾਲ ਮੁਲਾਜ਼ਮ ਨਾਲ ਗੱਲਬਾਤ ਕੀਤੀ ਕਿ ਕੋਰਟ ਦੇ ਆਰਡਰ ਆਏ ਨੇ, ਇਹਨਾਂ ਨੂੰ ਧਿਆਨ ਦੇ ਨਾਲ ਪੜ੍ਹ ਲਓ, ਜਾਂ ਕੋਈ ਵੱਡਾ ਅਫਸਰ ਬੈਠਾ ਹੋਵੇ? ਮੈਨੂੰ ਤਾਂ ਲੱਗਦਾ ਨਹੀਂ ਕੋਈ ਵੱਡਾ ਅਫਸਰ ਇੱਥੇ ਬੈਠਾ ਹੋਊਗਾ, ਪਿੱਛੇ ਬੈਠੇ ਹੋਣਗੇ। ਉਹਨਾਂ ਨਾਲ ਤੁਸੀਂ ਗੱਲਬਾਤ ਕੀਤੀ, ਕਿਹਾ ਕਿ ਉਹਨਾਂ ਦਾ ਕੀ ਰਿਐਕਸ਼ਨ ਸੀਗਾ ਇਸ ਚੀਜ਼ ਨੂੰ ਲੈ ਕੇ?
ਜਗਸੀਰ ਬਾਈ, ਤੁਸੀਂ ਜਾ ਕੇ ਦੇਖ ਲਓ, ਤੁਹਾਨੂੰ ਦਾ
ਆਇਆ ਸਪੀਕਰ ਬੋਲਣ ਲੱਗ ਜਾਂਦਾ, ਪਿੱਛੇ ਹੋ ਜਾਓ, ਇੱਕ ਸੌ ਚੁਤਾਲੀ ਲੱਗੀ ਹੋਈ ਹੈ।
ਨਹੀਂ, ਇੱਕ ਸੌ ਚੁਤਾਲੀ ਲੱਗੀ ਆ ਉਹਨਾਂ ਨੂੰ। ਤਾਂ ਪਹਿਲੀ ਗੱਲ ਤਾਂ ਇਹ ਕਿ ਉਹਨਾਂ ਨੂੰ ਹਿੰਦੀ ਤੇ ਪੰਜਾਬੀ ਆਉਂਦੀ ਨਹੀਂ, ਦੂਜੀ ਗੱਲ ਵੈਰੀਗੇਸ਼ਨ ਪੰਜਾਬ ਦੀ ਹੱਦ ਤੇ ਲੱਗੀ ਹੈ, ਤੇ ਆਪਾਂ ਨੂੰ ਅਹਿਸਾਸ ਕਰਾਇਆ ਗਿਆ ਕਿ ਪੰਜਾਬ ਗੁਲਾਮ ਹੈ ਸੈਂਟਰ ਦਾ।
ਹੂੰ ਹੂੰ ਅੱਛਾ। ਹੂੰ
ਤੇ ਤੁਸੀਂ ਜਾ ਕੇ ਦੇਖ ਲਓ, ਆਹ ਦੇਖੋ, ਆਹ ਟੀਅਰ ਗੈਸ ਹੁਣ ਵੀ ਇਹ ਮੇਰੇ ਹੱਥ 'ਚ ਪਈ ਨੇ, ਉਹ ਸਿੱਧੇ ਮਾਰਨੇ ਅਗਲਿਆਂ ਨੇ, ਉਹਨਾਂ ਨੂੰ ਕਿਸੇ ਆਰਡਰ ਦੀ ਲੋੜ ਨਹੀਂ ਹੈਗੀ ਉੱਥੋਂ, ਕਿਉਂਕਿ ਹਜੇ ਤੱਕ ਜਿਹੜਾ ਪੰਤਾਲੀ ਸੌ ਅੱਥਰੂ ਗੈਸ ਦੇ ਗੋਲੇ ਚਲਾਏ ਗਏ, ਅੰਬਾਲੇ ਦੇ ਐਸ ਪੀ ਦੀ ਖੁਦ ਦੀ ਪ੍ਰੈਸ ਕਾਨਫਰੰਸ ਸੀਗੀ, ਤੁਸੀਂ ਦੇਖ ਲਓ ਉਸ ਹਿਸਾਬ ਦੇ ਨਾਲ ਬਸ ਅੰਦਾਜ਼ਾ ਲਾ ਲਓ।
ਹੂੰ ਹੂੰ ਅੱਛਾ। ਹੂੰ ਹੂੰ ਅੱਛਾ, ਕੀ ਹੋਏਗਾ ਜਿਸ ਤਰੀਕੇ ਨਾਲ ਇਹ ਸਾਰੀਆਂ ਚੀਜ਼ਾਂ ਹੋਈਆਂ, ਕੋਰਟ ਦਾ ਫੈਸਲਾ ਵੀ ਆ ਗਿਆ, ਉੱਧਰ ਹੀ ਨਾਲ ਦੀ ਨਾਲ ਜਿਹੜਾ ਸ਼ੁਭਕਰਨ ਸੀਗਾ ਉਹਦੀ ਡੈਥ ਹੋਈ ਸੀਗੀ, ਉਸ ਦਾ ਵੀ ਸਾਰੀਆਂ ਚੀਜ਼ਾਂ ਆ ਗਈਆਂ ਸਾਹਮਣੇ। ਤੁਹਾਨੂੰ ਕੀ ਲੱਗਦਾ, ਤੁਸੀਂ ਵੀ ਸਤਾਰਾਂ ਤਰੀਕ ਨੂੰ ਅੰਬਾਲੇ ਜਾਣਾ, ਸਾਰੇ ਕੇਸ ਇੱਕੋ ਜਿਹੇ ਇਕੱਠੇ ਹੋ ਗਏ, ਕਿਸ ਕਿਸ ਪਾਸੇ ਧਿਆਨ ਦਿੱਤਾ ਜਾਏਗਾ? ਇਹ ਸੰਜੀਦਾ ਨਹੀਂ ਹੋ ਜਾਏਗਾ ਸਾਰਾ ਤੋਂ?
ਨਹੀਂ, ਸਭ ਤੋਂ ਪਹਿਲਾਂ ਸਾਡੇ ਲਈ ਨਵਦੀਪ ਦੀ ਰਿਹਾਈ ਦਾ ਹੋਊਗਾ, ਉਹ ਤੋਂ ਬਾਅਦ ਫੋਰਮ ਦੋਵੇਂ ਮੀਟਿੰਗ ਕਰ ਰਹੇ ਨੇ, ਉਹਨਾਂ ਦੀ ਮੀਟਿੰਗਾਂ ਚੱਲਣਗੀਆਂ।
ਹੂੰ
ਅਸੀਂ ਕੋਰਟ ਦਾ ਜਿਹੜਾ ਆਰਡਰ ਆ ਉਹਨੂੰ ਬਰੀਫ ਕਰਕੇ ਪੜ੍ਹਾਂਗੇ, ਉਹਦੇ 'ਚ ਕੀ ਕੀ ਆਰਡਰ ਹੈ।
ਹੂੰ
ਜੇ ਹਰਿਆਣਾ ਸਰਕਾਰ ਖਾਲੀ ਕਰੂਗੀ ਬਾਰਡਰ ਤੇ ਉਹ ਤੋਂ ਬਾਅਦ ਅਸੀਂ ਆਪ ਦਾ ਕੋਰ ਆਫ ਐਕਸ਼ਨ ਤਿਆਰ ਕਰਾਂਗੇ।
ਕੀ ਲੱਗਦਾ ਕਿ ਜੇ ਇਹਨਾਂ ਦਿਨਾਂ ਦੇ ਵਿੱਚ ਹੀ ਖਾਲੀ ਹੋ ਗਿਆ ਫਿਰ ਪੋਸਟਪੋਨ ਹੋਏਗਾ, ਤੁਸੀਂ ਅੰਬਾਲਾ ਨਹੀਂ ਜਾਓਗੇ, ਉਹ ਐਸਐਸਪੀ ਦਫ਼ਤਰ ਜਿਹੜਾ ਘੇਰਾ ਨਹੀਂ ਕਰੋਗੇ, ਉੱਥੇ ਘੇਰਾਬੰਦੀ ਜਿਹੜੀ
ਨਹੀਂ, ਜਿਹੜੀ ਉਹ ਤਾਂ ਨਵਦੀਪ ਦੇ ਲਈ ਹੈ ਨਾ ਕਾਲ ਦੇ ਲਈ, ਉਹ ਉਹ ਜਾਰੀ ਰਹੂਗੀ।
ਉਹ ਕਾਲ ਤੁਹਾਡੀ ਜਾਰੀ ਰਹੇਗੀ, ਹੂੰ
ਅਤੇ ਰਹੀ ਗੱਲ ਵੀ ਯਾਰ, ਮੈਂ ਤਾਂ ਇਹ ਵੀ ਹੋਪ ਕਰਦਾ ਕਿ ਹੁਣ ਸੱਤ ਦਿਨ ਹੈਗੇ ਨੇ, ਸਰ ਸੈਂਟਰ ਸਰਕਾਰ ਗੱਲ ਕਰਕੇ ਮਸਲੇ ਦਾ ਹੱਲ ਵੀ ਕਰ ਸਕਦੀ ਹੈ, ਉਹਦੇ 'ਚ ਕਿਹੜੀ ਵੱਡੀ ਗੱਲ ਹੈ।
ਹੂੰ ਹੂੰ
ਉਹ ਵੀ ਇੱਕ ਦਿਨ 'ਚ ਪਹਿਲਾਂ ਉਹਨਾਂ ਨੇ ਕਾਨੂੰਨ ਵਾਪਸ ਲਿੱਤੇ ਸੀਗੇ। ਹੁਣ
ਅੱਛਾ, ਪਹਿਲ ਕਿਹਨੂੰ ਕਰਨੀ ਪੈਣੀ ਹੈ? ਪੰਜਾਬ ਸਰਕਾਰ ਨੂੰ ਕਰਨੀ ਪੈਣੀ ਹੈ, ਹਰਿਆਣਾ ਸਰਕਾਰ ਨੂੰ ਵੀ ਕਰਨੀ ਪੈਣੀ ਹੈ, ਜਾਂ ਫਿਰ ਸੈਂਟਰ ਦੇ ਮਿਨਿਸਟਰ ਆਣਗੇ, ਕਿਹਨਾਂ ਨੂੰ ਪਹਿਲ ਕਰਨੀ ਪੈਣੀ?
ਨਹੀਂ, ਪਹਿਲ ਤਾਂ ਪੰਜਾਬ ਸਰਕਾਰ ਨੂੰ ਕਰਨੀ ਪਊਗੀ, ਉਹ ਆਪਦੀ ਜਿਹੜੀ ਟੈਰੀਟਰੀ ਹੈ ਉਹ ਛੁਡਾਵੇ ਸੈਂਟਰ ਹਰਿਆਣਾ ਸਰਕਾਰ ਤੋਂ, ਉਹਨਾਂ ਨੂੰ ਕਰਨੀ ਚਾਹੀਦੀ ਹੈ ਪਹਿਲ ਤਾਂ।
ਹੂੰ ਹੂੰ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਕਿ ਮੈਂ ਤਾਂ ਸਵੇਰ ਦੇ ਤਿੰਨ ਤਿੰਨ ਚਾਰ ਚਾਰ ਵਜੇ ਤੱਕ ਜਾ ਕੇ ਕਹਿੰਦੇ ਹੱਲ ਕਰਾਉਂਦਾ ਰਿਹਾ, ਕਿਸਾਨਾਂ ਦੇ ਨਾਲ ਆ ਕਹਿੰਦਾ ਮੈਂ।
ਮੈਂ ਮੀਟਿੰਗ 'ਚ ਸੀਗਾ ਸਾਰੀਆਂ 'ਚ, ਲਿਲਕਰੀਆਂ ਕੱਢਦਾ ਸੀ ਉਹ, ਸਭ ਤੋਂ ਕਮਜ਼ੋਰ ਮੁੱਖ ਮੰਤਰੀ ਮੇਰੇ ਹਿਸਾਬ ਦੇ ਨਾਲ।
ਹੂੰ ਅੱਛਾ। ਅੱਛਾ।
ਉਹ ਐਵੇਂ ਕਹਿਣ ਨੂੰ ਗੱਲਾਂ ਨੇ ਤਿੰਨ ਤਿੰਨ ਚਾਰ ਚਾਰ ਵਜੇ ਵਾਲੀਆਂ, ਸਾਰੇ ਪੰਜਾਬ ਨੂੰ ਪਤਾ ਵੀ ਉਹ ਕਿੰਨੀ ਦੇਰ ਤੱਕ ਜਾਗ ਸਕਦਾ।
ਹੂੰ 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 ਹੁਣ ਫਿਰ ਇਹੀ ਅਗਲਾ ਫੈਸਲਾ, ਜੇ ਕੋਰਟ ਦੇ ਤੁਸੀਂ ਪੜ੍ਹ ਕੇ ਨੋਟੀਫਿਕੇਸ਼ਨ ਕੀ ਹੈ, ਉਸ ਤੋਂ ਬਾਅਦ ਅਗਲੇ ਪਲਾਨ ਜਿਹੜੇ ਨੇ ਉਲੀਕੋਗੇ?
ਬਿਲਕੁਲ, ਉਹ ਤੋਂ ਬਾਅਦ ਉਡੀਕਾਂਗੇ।
ਠੀਕ।
ਧੰਨਵਾਦ।
ਤੇਜਵੀਰ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ ਜਿਸ ਤਰੀਕੇ ਦੇ ਨਾਲ ਸਾਰੀ ਤਿਆਰੀ ਕੀਤੀ ਹੋਈ ਸੀਗੀ ਇਧਰੋਂ ਹਰਿਆਣਾ ਸਰਕਾਰ ਨੇ, ਤਾਂ ਉਸ ਉੱਤੇ Punjab and Haryana High Court ਦਾ ਜਿਹੜਾ ਫੈਸਲਾ ਸੀਗਾ ਉਸ ਦੇ ਉੱਤੇ ਗੱਲਬਾਤ ਕਰ ਰਹੇ ਸੀਗੇ ਕਿ ਇਹ ਰਿਮੂਵ ਕੀਤਾ ਜਾਵੇ। ਇੱਕ ਵਾਰੀ ਮੈਂ ਤੁਹਾਨੂੰ ਨੇੜੇ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਉਹ ਪਹਿਲਾਂ ਹੀ ਅਨਾਉਂਸਮੈਂਟ ਕਰ ਦਿੰਦੇ ਨੇ, ਕਿਉਂਕਿ ਨੀਚੇ ਜਿਹੜੀਆਂ ਨੇ ਕੰਡੇ ਵਾਲੀਆਂ ਤਾਰਾਂ ਲੱਗੀਆਂ ਹੋਈਆਂ ਨੇ, ਜੋ ਅਕਸਰ ਬਾਰਡਰ ਏਰੀਆ ਦੇ ਉੱਤੇ ਲੱਗੀਆਂ ਹੁੰਦੀਆਂ ਨੇ ਜਾਂ ਕਿਸਾਨ ਖੇਤਾਂ ਦੇ ਵਿੱਚ ਲਾ ਲੈਂਦਾ, ਕੋਈ ਜਾਨਵਰ ਨਾ ਅੰਦਰ ਵੜ ਜਾਵੇ। ਇਹ ਕੰਡੇ ਵਾਲੀ ਤਾਰ ਬਹੁਤ ਤਿੱਖੀ ਹੈ, ਕੰਟੇ ਜਿਹੜੇ ਨੇ ਨੀਚੇ ਕੋਈ ਟਰੈਕਟਰ ਲੰਘੇਗਾ ਟਾਇਰ ਉਹ ਲੱਗੇ ਹੋਏ ਨੇ। ਤਾਂ ਇਹ ਰਿਮੂਵ ਹੁੰਦਾ ਜਾਂ ਨਹੀਂ, ਕਿਉਂਕਿ ਇਸ ਪੁਲ ਦੇ ਉੱਤੇ ਵਜ਼ਨ ਵੀ ਬਹੁਤ ਜ਼ਿਆਦਾ ਹੋਇਆ ਪਿਆ, ਤਾਂ ਕਦੋਂ ਤੱਕ ਇਸ ਨੂੰ ਰਿਮੂਵ ਕੀਤਾ ਜਾਂਦਾ, ਹਰਿਆਣਾ ਸਰਕਾਰ ਇਨੀਸ਼ੀਏਟਿਵ ਲੈਂਦੀ ਹੈ ਜਾਂ ਨਹੀਂ, ਇਹ ਦੇਖਣਾ ਆਏਗਾ। ਅਸੀਂ ਇਹ ਤੁਹਾਡੇ ਨਾਲ ਇਸ ਕਰਕੇ ਸਾਂਝਾ ਕਰ ਰਹੇ ਸੀਗੇ। ਹੁਣ ਇਹ ਵੀ ਕਿਹਾ ਜਾ ਰਿਹਾ, ਕਹਿੰਦੇ ਜਦੋਂ ਮੀਂਹ ਪੈਂਦਾ ਨਾ ਉਦੋਂ ਭਮੱਕੜ ਬਾਹਰ ਨਿਕਲਦੇ ਨੇ, ਤੇ ਜਦੋਂ ਕਿਸਾਨ ਬਹਿੰਦਾ ਉਦੋਂ ਆਵਾਜ਼ ਚੁੱਕਣ ਵਾਲੇ ਬੜੇ ਆ ਜਾਂਦੇ ਨੇ, ਬੜੇ ਕਹਿੰਦੇ ਨੇ ਕਿ ਅਸੀਂ ਤੁਹਾਡੇ ਨਾਲ। ਜਦੋਂ ਕਹਿੰਦੇ ਅਸਲ ਦੇ ਵਿੱਚ ਉੱਥੇ ਬਹਿਣਾ ਪੈ ਜਾਵੇ ਉਦੋਂ ਸਾਰੇ ਵਿਖਰ ਜਾਂਦੇ ਨੇ। ਪਰ ਇੱਥੇ ਕਿਸਾਨ ਕਾਫੀ ਲੰਬੇ ਸਮੇਂ ਤੋਂ ਬੈਠੇ ਹੋਏ ਨੇ। ਹੁਣ ਮੀਂਹ ਮੀਂਹਾਂ ਦਾ ਵੀ ਜਿਹੜਾ ਮੌਸਮ ਹੈਗਾ, ਮੀਂਹ ਪੈਂਦੇ ਰਹਿੰਦੇ ਨੇ, ਭਮੱਕੜ ਨਿਕਲਦੇ ਵੀ ਨੇ। ਹੁਣ ਬਹੁਤ ਸਾਰੇ ਭਮੱਕੜ ਜਿਹੜੇ ਨੇ ਨਿਕਲਣਗੇ, ਉਹਨਾਂ ਦੇ ਵਿੱਚ ਕਈ ਕਲਾਕਾਰ ਹੋ ਸਕਦੇ ਨੇ, ਕਿਉਂਕਿ ਉਹ ਗੀਤ ਵੀ ਗਾਣਗੇ, ਫਲਾਣਾ ਗੀਤ, ਧਮਕਾ ਗੀਤ ਜਿਹੜੇ ਨੇ ਗਾਏ ਜਾਣਗੇ, ਹੋਰ ਬੜੀਆਂ ਚੀਜ਼ਾਂ ਲਿਖੀਆਂ ਜਾਣਗੀਆਂ, ਬੜੀਆਂ ਸਦਭਾਵਨਾਵਾਂ ਦੇ ਨਾਲ ਚੀਜ਼ਾਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨਗੇ। ਪਰ ਅਸਲ ਦੇ ਵਿੱਚ ਲੜਾਈ ਕਹਿੰਦੇ ਜਦੋਂ ਤੱਕ ਮੈਦਾਨ ਦੇ ਵਿੱਚ ਬੈਠੇ ਉਹਨਾਂ ਦੇ ਨਾਲ ਜੂਝਦੇ ਨਹੀਂ, ਉਹ ਲੜਾਈ ਕਾਹਦੀ ਹੁੰਦੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮਰਾ ਸਹਿਯੋਗੀ ਸੀ ਜਗਮੀਤ, ਧੰਨਵਾਦ।